ਇਮੀਡੀਏਟਲੀ ਸਾਰੀ ਟੀਮਸ ਰਸ਼ ਕਰ ਗਈ ਨੇ ਮੌਕੇ ਤੇ ਤੇ ਕੁਝ ਕੈਜੁਅਲਟੀਜ਼ ਹੋਈ ਹੈ। ਅ, ਅਭੀ ਬਿਲਕੁਲ ਫਾਈਨਲ ਨੰਬਰਸ ਨਹੀਂ ਹੈਗੇ, ਬਟ ਸਾਰੇ ਪੇਸ਼ੈਂਟਸ ਨੂੰ ਆਪ- ਆਪਾਂ ਗੁਰੂ ਗੋਬਿੰਦ ਸਿੰਘ ਹਸਪੀਟਲ ਭੇਜ ਦਿੱਤਾ ਹੈਗਾ। ਵਹਾਂ ਪੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਹੈ। Emergencies operating around the clock there, so we are just seeing ਕਿ ਵਜ੍ਹਾ ਵਜ੍ਹਾ ਕੀ ਸੀਗੀ। We will take action ਬਾਅਦ ਮੇਂ ਐਂਡ ਜੋ ਇਹਨਾਂ ਨੂੰ ਜੋ ਵੀ ਅ, ਆਰਥਿਕ ਮਦਦ ਵੀ ਬਾਅਦ ਮੇਂ ਦਿੱਤੀ ਜਾ ਸਕਦੀ ਹੈ, ਜਿਨ੍ਹਾਂ ਪਰਿਵਾਰਾਂ ਨੂੰ ਨੁਕਸਾਨ ਹੋਇਆ ਹੈ, ਉਹ ਆਪਾਂ ਕਾਰਵਾਈ ਕਰਾਂਗੇ ਜਲਦੀ।
ਸਰ, ਰੈਸਕਿਊ ਆਪਰੇਸ਼ਨ 'ਚ ਦੇਖਿਆ ਗਿਆ ਸੀ ਕਾਫੀ ਲੋਕ ਜਿਹੜੇ ਮਦਦ ਕਰ ਰਹੇ ਆ ਅ, ਪ੍ਰਸ਼ਾਸਨ ਦੀ, ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਅ, ਪ੍ਰਸ਼ਾਸਨ ਵੱਲੋਂ ਵੀ ਜਿਹੜਾ ਤੁਰੰਤ ਅ, ਮਦਦ ਪਹੁੰਚਾਈ ਗਈ ਸੀ।
जी जी I mean सभी अ, सभी इसमें सहयोग दे रहे हैं कि प्रशासन भी इमीडिएटली पहुंचा ਤੇ लोग की भी हेल्प कर रहे हैं। भी अ, ज- जो इमीडिएटली डेथ हो गई, उनके अलावा we will try our best कि ਸਾਰੇ ਅ, ਨੂੰ ਬੈਸਟ ਸੁਵਿਧਾ ਮਿਲੇ ਤੇ medically they they should be discharged quickly.
ਹਾਦਸਾ ਹੈ ਜਿਸ ਵਿੱਚ ਬੱਸ ਸੇਮ ਨਾਲੇ ਵਿੱਚ ਪਲਟੀ ਹੈ, ਇਸ ਬਾਰੇ ਕੋਈ ਜਾਣਕਾਰੀ, ਹੁਣ ਕਿੰਨੀਆਂ ਕੁ ਮੌਤਾਂ ਹੋਈਆਂ ਔਰ ਕਿੰਨੇ ਲੋਕ ਜ਼ਖਮੀ?
ਜੀ, ਸਾਡੇ ਕੋਲ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਇੱਕ ਇਨਫੋਰਮੇਸ਼ਨ ਆਈ ਸੀ ਔਰ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ। ਐਜ਼ ਆਫ now ਛੱਬੀ ਇੰਜਰਡ ਨੂੰ ਅਸੀਂ already medical Guru Gobind Singh Medical College and Hospital ਅਸੀਂ ਐਡਮਿਟ ਕਰਾ ਚੁੱਕੇ ਨੇ, ਐਂਡ ਪ੍ਰਾਈਮਾ ਫੇਸੀ ਰਿਪੋਰਟਸ ਦੇ ਹਿਸਾਬ ਨਾਲ ਪੰਜ ਕੈਜੁਅਲਟੀਜ਼ ਜਿਹੜੀ ਹੈਗੀ, ਉਹ ਲੱਗਦਾ ਹੈ ਕਿ it is feared that five might be you know dead in this entire unfortunate incident. ਔਰ as of now as well evacuation the process ਜਾਰੀ ਹੈ ਔਰ ਅਸੀਂ ਪਿ- ਪਿੱਛੇ ਡਾਈਵਰਜੈਂਸ ਆਲਰੇਡੀ ਲਗਾ ਚੁੱਕੇ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ?
ਜੀ, ਪ੍ਰਸ਼ਾਸਨ ਵੱਲੋਂ ਜਿਹੜੀ ਮਦਦ ਹੈ ਉਹ ਡੀਸੀ ਸਾਹਿਬ ਅ, ਸਾਰਿਆਂ ਨੂੰ ਦੱਸ ਦੇਣਗੇ, ਔਰ ਐਜ਼ ਆਫ now ਸਾਡਾ ਪ੍ਰਾਇਮਰੀ ਫੋਕਸ ਇਹੀ ਹੈ ਕਿ ਇੰਜਰਡ ਨੂੰ ਅਸੀਂ ਜਲਦੀ ਸੇ ਜਲਦੀ ਹਸਪੀਟਲ ਪਹੁੰਚਾਈਏ।
ਹਾਦਸੇ ਦੀ ਵਜ੍ਹਾ ਕੀ ਹੈ ਜੀ?
ਜੀ, it is too early to ascertain, but इधर अ, क्योंकि ब्रिज ਦਾ ਵਰਕ ਵੀ ਅੰਡਰ ਕੰਸਟਰਕਸ਼ਨ ਸੀ और अभी तो ये कहना बहुत ही मुश्किल है कि ये क्यों एक्सीडेंट हुआ है। ਹਲੇ ਅਸੀਂ ਇਵੈਕੂਏਸ਼ਨ ਤੇ ਆਪਣਾ ਫੋਕਸ ਕਰ ਰਹੇ ਹਾਂ।
ਹਾਦਸਾ ਹੈ, ਬੱਸ ਸੇਮ ਨਾਲੇ ਪਲਟੀ ਹੈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਔਰ ਹੁਣ ਕਿਸ ਤਰ੍ਹਾਂ ਦੀ ਮਦਦ ਕੀਤੀ?
ਅਸੀਂ ਬਾਈ ਜੀ ਡਿਊਟੀ ਤੇ ਸੀਗੇ ਇੱਥੇ ਇੰਸਪੈਕਟਰ ਸਾਹਿਬ ਨਾਲ ਸੀ, ਇੰਚਾਰਜ ਨਾਲ ਜੀ। ਸਵੇਰ ਕੋਈ ਸਾਡਾ ਸੀਗਾ ਰੇਡ ਸੀਗੀ ਸਾਡੀ। ਸਾਨੂੰ ਜਿਵੇਂ ਹੀ ਪਤਾ ਲੱਗਿਆ ਸੀ, ਦੋ ਮਿੰਟ 'ਚ ਇੱਥੇ ਪਹੁੰਚੇ ਆ ਤੇ ਤਕਰੀਬਨ ਅਸੀਂ ਦਸ ਤੋਂ ਬਾਰਾਂ ਬੰਦੇ ਆ ਕੇ ਕੱਢਿਆ ਜੀ। ਉਦੋਂ ਪਹਿਲਾਂ, ਹੜ ਤੋਂ ਆਉਣ ਤੋਂ ਪਹਿਲਾਂ ਪਬਲਿਕ ਨੇ ਬੰਦੇ ਕੱਢ ਲਏ ਸੀ, ਜਿਹਦੇ ਚੋਂ ਦੋ ਤਿੰਨ ਤਾਂ ਮੈਨੂੰ ਲੱਗਦਾ ਡੈੱਡ ਸੀਗੇ ਜਿਹੜੇ ਅਸੀਂ ਆ ਕੇ ਕੱਢੇ ਜੀ।
ਹੁਣ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਦੇਖੋ ਜੀ, ਹੁਣ ਹੋ ਸਕਦਾ ਬੱਸ ਦੇ ਹੇਠਾਂ ਹੋਣ ਤਾਂ ਬੱਚੇ ਜੀ। ਬੱਚਾ ਕਹਿ ਰਿਹਾ ਇੱਕ ਮਿਲ ਨਹੀਂ ਰਿਹਾ। ਹੁਣ ਬੱਸ ਹਾਈਡਰਾ ਮੰਗਾਈ, ਸਿੱਧੀ ਕਰਕੇ ਪਤਾ ਲੱਗੂਗਾ ਜੀ।
ਪਤਾ ਲੱਗਿਆ ਬੱਸ ਕਿੱਧਰੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਨਹੀਂ, ਇੰਨਾ ਨਹੀਂ ਹਜੇ ਪਤਾ ਲੱਗਿਆ।
ਹੁਣ ਹੁਣ ਕੀ ਪੋਜੀਸ਼ਨ ਹੈ? ਕਿੰਨੇ ਕੁ ਹਜੇ ਸਵਾਰੀਆਂ ਫਸੀਆਂ ਹੋਈਆਂ ਨੇ?
ਨਹੀਂ, ਹੁਣ ਕੱਢ ਲਏ ਸਾਰੇ ਜੀ ਤਕਰੀਬਨ। ਹੁਣ ਤਾਂ ਬੱਸ ਸਿੱਧੀ ਕਰੀ ਤੋਂ ਪਤਾ ਲੱਗੂ ਹੇਠਾਂ ਹੈ ਕੁਝ ਜਾਂ ਨਹੀਂ।
ਵੀਰੇ, ਕੀ ਨਾਂ ਤੁਹਾਡਾ?
ਲਖਵਿੰਦਰ ਸਿੰਘ ਜੀ।
ਮਤਲਬ ਅਹ, ਤੁਸੀਂ ਮੌਕੇ ਤੇ ਆਏ ਸੀ ਜਦੋਂ ਇਹ ਬੱਸ ਪਲਟੀ ਹੈ ਸੀ?
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਸੀ ਔਰ ਕੀ ਅਹ, position ਸੀ?
ਜਦੋਂ ਬੱਸ ਡਿੱਗੀ ਆ ਜੀ, ਅਸੀਂ ਉਦੋਂ ਹੀ ਆ ਗਏ ਜੀ ਇੱਥੇ, ਤੇ ਉਸ ਟਾਈਮ ਕਈ ਵਿੱਚੋਂ ਨਿਕਲੀ ਜਾਂਦੇ। ਜਿਹੜੇ ਜਵਾਨ ਸੀ ਮੁੰਡੇ, ਉਹ ਤਾਂ ਆਪੇ ਨਿਕਲ ਗਏ ਵਿੱਚੋਂ, ਬਾਕੀ ਜਿਹੜੇ ਉਹ ਅਸੀਂ ਆਪ ਕੱਢੇ ਆ ਜੀ। ਬਾਕੀ ਪੰਜ ਜਣੇ ਨਾ ਮੌਕੇ ਤੇ ਹੋ ਗਏ, ਇੱਕ ਉਹਨਾਂ ਵਿੱਚੋਂ ਸੀਗੀ, ਬੁੜੀ ਸੀਗੀ ਤੇ ਉਹਨਾਂ ਦੀ ਡੈਥ ਹੋ ਗਈ ਜੀ। ਫਿਰ ਉਹਨਾਂ ਨੂੰ ਕੱਢਿਆ ਜੀ ਵਿੱਚੋਂ। ਹਾਂਜੀ, ਬਾਕੀ ਵਿੱਚ ਜ਼ਖਮੀ ਬਹੁਤ ਹੋਏ ਜੀ।
ਕੋਈ ਬੱਚਾ ਵੀ ਦੱਸਿਆ ਜਾ ਰਿਹਾ ਵਿੱਚ?
ਬੱਚੇ ਦਾ, ਹਾਂਜੀ, ਬੱਚੇ ਦਾ ਬੂਟ ਮਿਲਿਆ ਜੀ ਵਿੱਚੋਂ ਤੇ ਹਜੇ ਬੱਚਾ ਨਹੀਂ ਮਿਲਿਆ ਜੀ। ਹਾਂਜੀ।
ਹੁਣ ਕੀ ਹਾਲਤ ਹੈ? ਕੱਢ ਲਈਆਂ ਸਾਰੀਆਂ ਸਵਾਰੀਆਂ?
ਹਾਂਜੀ, ਸਵਾਰੀਆਂ ਸਾਰੀਆਂ ਨਿਕਲ ਗਈਆਂ ਜੀ, ਬਸ ਇੱਕ ਬੱਚਾ ਨਹੀਂ ਲੱਭਦਾ ਪਿਆ ਜੀ।
ਪ੍ਰਸ਼ਾਸਨ ਵੱਲੋਂ ਵੀ ਮਦਦ ਦਿਆ ਗਿਆ?
ਹਾਂਜੀ ਹਾਂਜੀ, ਆਏ ਸੀ, ਮੌਕੇ ਤੇ ਆ ਗਏ ਸੀ ਜੀ।
ਕੀ ਨਾਂ ਹੈ ਤੁਹਾਡਾ?
ਸੁਖਦੀਪ ਸਿੰਘ ਜੀ।
ਸੁਖਦੀਪ, ਇਹ ਕੀ ਹਾਦਸਾ ਕਿਵੇਂ ਵਾਪਰਿਆ ਜਦੋਂ ਤੁਸੀਂ ਬੱਸ ਦੇ ਵਿੱਚ ਸੀ ਉਸ ਵਕਤ ਮੌਜੂਦ?
ਅ, ਬੱਸ ਓਵਰ ਸਪੀਡ 'ਚ ਸੀ ਐਕਚੁਅਲੀ ਤੇ ਇਹ ਮਤਲਬ ਪੁਲ ਤੋਂ ਪਹਿਲਾਂ ਟਰ- ਅ, ਬੱਸ ਵਾਲਾ ਕਿਸੇ ਵਹੀਕਲ ਨੂੰ ਓਵਰਟੇਕ ਕਰਨ ਲੱਗਿਆ ਸੀਗਾ।
ਹੂੰ
ਧੁੰਦ ਦੇ ਕਾਰਨ ਇੱਕੋ ਦਮ ਅੱਗੋਂ ਟਰੱਕ ਨਿਕਲਿਆ ਤੇ ਬੱਸ ਇਹ ਤੋਂ ਕੰਟਰੋਲ ਨਹੀਂ ਹੋਈ, ਬੱਸ ਡੋਲਾ ਖਾ ਗਈ ਤੇ ਦੋਵਾਂ ਮਤਲਬ ਟਰੱਕ ਤੇ ਬੱਸ ਆਪਸ 'ਚ ਟੱਕਰ ਗਏ। ਟਰੱਕ ਉਧਰ ਪਲਟ ਗਿਆ ਤੇ ਬੱਸ ਨਹਿਰ 'ਚ ਚਲੀ ਗਈ। ਮੈਂ ਮਗਰ ਸੀਗਾ, ਤਾਂ ਕਰਕੇ ਮੈਂ ਸੇਫ ਰਹਿ ਗਿਆ। ਅ- ਅੱਗੇ ਜਿਹੜੇ ਪੈਸੇਂਜਰ ਸੀਗੇ, ਉਹਨਾਂ ਦਾ ਮਤਲਬ ਵਾਹਵਾ ਬੁਰਾ ਹਾਲ ਹੋਇਆ ਕਿ ਬ- ਬੱਸ ਫੁੱਲ ਸੀਗੀ ਸੀਟਾਂ।
ਕਿੰਨੀਆਂ ਸਵਾਰੀਆਂ ਸੀ ਇਸ ਬੱਸ ਵਿੱਚ? ਕਿੱਥੋਂ ਆ ਰਹੀ ਸੀ ਪਤਾ ਲੱਗਿਆ?
ਇਹ ਮੁ- ਮੁਕਤਸਰ ਤੋਂ ਹੀ।
ਜਾਣਾ ਕਿੱਥੇ ਸੀ ਇਸ ਬੱਸ?
ਮੈਂ ਅੰਮ੍ਰਿਤਸਰ ਨਹੀਂ ਜਾ- ਜਾਣਾ ਸੀਗਾ ਜੀ। ਹਾਂਜੀ ਹਾਂਜੀ।
ਇਹ ਜਦੋਂ ਪਲਟੀ ਹੈ ਉਦੋਂ ਮਤਲਬ ਪਤਾ ਲੱਗਿਆ ਵੀ ਕਿੰਨੀਆਂ ਕੁ ਸਵਾਰੀਆਂ ਦੀ ਮੌਤ ਹੋਈ ਹੈ ਜਾਂ ਕਿੰਨੇ ਕੁ ਜ਼ਖਮੀ ਹੋਏ, ਇਸ ਬਾਰੇ ਹੈ ਜਾਣਕਾਰੀ?
ਨਹੀਂ, ਇੰਨਾ ਨਹੀਂ ਮੈਨੂੰ ਪਤਾਗਾ। ਉਂਝ ਮਤਲਬ ਗੰਭੀਰ ਹਾਲਤ 'ਚ ਕਾਫੀ ਜ਼ਿਆਦਾ ਨੇ। ਅੱਗੇ ਵਾਲੇ ਪੈਸੇਂਜਰ ਜ਼ਿਆਦਾ ਨੇ। ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦਾ ਪੱਟ ਟੁੱਟ ਗਿਆ, ਕਿਸੇ ਦਾ ਸਿਰ ਪਾੜ ਗਿਆ, ਕੋਈ ਮਤਲਬ ਕੋਮਾ 'ਚ ਚਲਾ ਗਿਆ, ਕੋਈ ਬੇਹੋਸ਼ ਹੋ ਗਿਆ।
ਲੋਕਾਂ ਨੇ ਕਾਫੀ ਮਦਦ ਕੀਤੀ ਕੱਢਣ ਲਈ?
ਹਾਂਜੀ ਹਾਂਜੀ।